ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪਵਿੱਤਰ ਸਥਾਨ ਤੇ ਚੌਦਾਂ ਸਾਲ ਤੇਰਾਂ ਮਹੀਨੇ ਅਤੇ ਨੌਂ ਦਿਨ ਰਹਿ ਕਰਕੇ ਇੱਥੇ ਤਪ ਉਹਨਾਂ ਨੇ ਕੀਤਾ। ਇੱਥੇ ਹੀ ਉਹਨਾਂ ਨੇ ਵੇਈ ਦੇ ਵਿੱਚ ਟੁੱਬਾ ਮਾਰਿਆ ਤੇ ਤੀਸਰੇ ਦਿਨ ਗੁਰਦੁਆਰਾ ਸੰਤ ਘਾਟ ਪ੍ਰਗਟ ਹੋਏ। ਇੱਥੇ ਗੁਰੂ ਸਾਹਿਬ ਰਹਿ ਕੇ ਤਪ ਕਰਦੇ, ਉਹ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੁੰਦੇ ਔਰ ਇਹ ਭਾਈ ਭਗੀਰਥ ਜੀ ਇੱਥੇ ਉਹਨਾਂ ਵਾਸਤੇ ਦਾਤਣ ਲੈ ਕੇ ਆਉਂਦੇ ਸਨ। ਇਹ ਹੀ ਇਤਿਹਾਸਿਕ ਬੇਰ ਸਾਹਿਬ ਹੈ, ਬੇਰੀ ਹੈ, ਜਿਨ੍ਹਾਂ ਦੀ ਦਾਤਣ ਗੁਰੂ ਸਾਹਿਬ ਜਿੱਥੇ ਬੈਠ ਕੇ ਗੁਰੂ ਸਾਹਿਬ ਤਪ ਕਰਦੇ ਸਨ ਤੇ ਵੇਈ ਦੇ ਵਿੱਚ ਇਸ਼ਨਾਨ ਕਰਦੇ ਸਨ। ਇਸ ਤੋਂ ਤਿੰਨ ਕਿਲੋਮੀਟਰ ਸੰਤ ਘਾਟ ਗੁਰਦੁਆਰਾ, ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਮੂਲ ਮੰਤਰ ਦਾ ਉਚਾਰਨ ਕੀਤਾ, ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਜਿਹੜਾ ਆ ਇੱਥੇ ਇੱਕ ਓੰਕਾਰ ਦਾ ਉਚਾਰਨ ਕੀਤਾ, ਸੰਤ ਘਾਟ ਗੁਰਦੁਆਰਾ ਤਿੰਨ ਕਿਲੋਮੀਟਰ ਦੂਰ। ਤਿੰਨ ਦਿਨ ਵੇਈ ਦੇ ਵਿੱਚ ਅਲੋਪ ਰਹੇ ਗੁਰੂ ਸਾਹਿਬ ਜੀ। ਤਿੰਨ ਦਿਨ ਤੋਂ ਬਾਅਦ ਨਿਰੰਕਾਰ ਦੇ ਦੇਸ਼ ਵਿੱਚ ਰਹਿ ਕੇ ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਓੰਕਾਰ ਦਾ ਉਚਾਰਨ ਕੀਤਾ। ਉਹਨਾਂ ਨੇ ਕਿਹਾ, ਨਾ ਕੋਈ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਉਹਨਾਂ ਨੇ ਸਾਰੇ ਜੀਵਾਂ ਨੂੰ ਇੱਕ ਓੰਕਾਰ ਦਾ ਉਪਦੇਸ਼ ਦਿੱਤਾ ਕਿ ਪ੍ਰਮਾਤਮਾ ਇੱਕ ਹੈ ਤੇ ਸਾਰਿਆਂ ਦੇ ਅੰਦਰ ਮੌਜੂਦ ਹੈ। ਉਹਨਾਂ ਨੇ ਸਾਰੇ ਧਰਮਾਂ ਦੇ ਲੋਕਾਂ ਨੂੰ ਗਿਆਨ ਦਿੱਤਾ ਕਿ ਉਹਦੇ ਨਾਂ ਵੱਖੋ ਵੱਖਰੇ ਨੇ ਔਰ ਉਹ ਜਿਹੜਾ ਪਰਮਾਤਮਾ ਹੈ ਉਹ ਇੱਕ ਹੈ, ਸਾਰਿਆਂ ਦੇ ਅੰਦਰ ਮੌਜੂਦ ਹੈ ਤੇ ਆਪਾਂ ਉਹਦੇ ਬੱਚੇ ਹਾਂ। ਗੁਰੂ ਸਾਹਿਬ ਜੀ ਨੇ ਬੜਾ ਹੀ ਪਿਆਰਾ ਉਪਦੇਸ਼ ਦਿੱਤਾ। ਇੱਥੋਂ ਹੀ ਬਾਣੀ ਦਾ ਜਿਹੜਾ ਆ ਸ਼ੁਰੂਆਤ ਹੋਈ। ਇੱਥੋਂ ਹੀ ਗੁਰੂ ਸਾਹਿਬ ਜੀ ਨੇ ਪ੍ਰਚਾਰ ਸ਼ੁਰੂ ਕੀਤਾ, ਉਦਾਸੀਆਂ ਕੀਤੀਆਂ, ਮੱਕੇ ਗਏ, ਮਦੀਨੇ ਗਏ, ਕਾਸ਼ੀ ਗਏ ਔਰ ਹਰਿਦੁਆਰ ਗਏ। ਇੱਥੋਂ ਹੀ ਪ੍ਰਚਾਰ ਗੁਰੂ ਸਾਹਿਬ ਜੀ ਨੇ ਸ਼ੁਰੂ ਕੀਤਾ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਸਾਨੂੰ ਇਸ ਇਤਿਹਾਸ ਤੋਂ ਜਾਣੂ ਕਰਵਾਇਆ।
ਹਾਂਜੀ, ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਇਹ ਹੈ ਭੋਰਾ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਨੇ ਚੌਦਾਂ ਸਾਲ ਸੱਤ ਮਹੀਨੇ ਤੇਰਾਂ ਦਿਨ ਤਪੱਸਿਆ ਕੀਤੀ ਹੈ ਔਰ ਇੱਥੋਂ ਹੀ ਗੁਰੂ ਸਾਹਿਬ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ ਔਰ ਇਸੇ ਜਗ੍ਹਾ ਤੋਂ ਗੁਰੂ ਸਾਹਿਬ ਨੇ ਪੰਜ ਚਾਰ ਉਦਾਸੀਆਂ ਜੋ ਕੀਤੀਆਂ, ਇੱਥੋਂ ਆਰੰਭ ਕੀਤੀਆਂ। ਆਓ ਆਪ ਨੂੰ ਦਰਸ਼ਨ ਕਰਾਈਏ ਅੰਦਰ ਭੋਰਾ ਸਾਹਿਬ ਜੀ ਦੇ। ਔਰ ਇਹ ਉਹ ਗੁਰੂ ਸਾਹਿਬ ਦੇ ਟਾਈਮ ਦੀ ਬੇਰੀ ਹੈ ਜੋ ਅੱਜ ਵੀ ਸੁਭਾਇਮਾਨ ਹੈ। ਲਓ ਜੀ, ਇਹ ਕਰੋ ਜੀ ਗੁਰੂ ਸਾਹਿਬ ਦੇ ਦਰਸ਼ਨ। ਇਹ ਜੀ ਭੋਰਾ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਨੇ ਤਪੱਸਿਆ ਕੀਤੀ ਹੈ। ਵਾਹਿਗੁਰੂ ਜੀ, ਕਰੋ ਦਰਸ਼ਨ ਜੀ। ਸੰਗਤਾਂ ਇੱਥੇ ਆ ਕੇ ਪਾਠ ਕਰਦੀਆਂ ਔਰ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ। ਇਹ ਜੋ ਆਪ ਬੇਰੀ ਦੇਖ ਰਹੇ ਹੈ, ਗੁਰੂ ਸਾਹਿਬ ਦੇ ਟਾਈਮ ਦੀ ਹੈ ਔਰ ਲੋਕ ਇਸ ਬੇਰੀ ਥੱਲੇ ਆ ਕੇ ਵੀ ਇਹ ਬੇਰੀ ਨੂੰ ਵੀ ਨਮਸਕਾਰ ਕਰਦੇ ਹੈ। ਬੜੀ ਭਾਗਾਂ ਵਾਲੀ ਇਹ ਬੇਰੀ ਹੈ। ਲੋਕ ਇੱਥੋਂ ਦੇ ਛੋਟੇ ਛੋਟੇ ਬੇਰ ਲੈ ਕੇ ਘਰਾਂ ਨੂੰ ਜਾਂਦੇ ਆ। ਸੰਗਤ ਜੀ, ਇਹ ਜੋ ਸਰੋਵਰ ਬਣਿਆ ਹੈ, ਕਿਸੇ ਸਮੇਂ ਇਸ ਜਗ੍ਹਾ ਤੇ ਬੇਈ ਹੁੰਦੀ ਸੀ ਔਰ ਗੁਰੂ ਸਾਹਿਬ ਜੀ ਨੇ ਇੱਥੋਂ ਟੋਭਾ ਲਾ ਕੇ ਔਰ ਗੁਰਦੁਆਰਾ ਸੰਗਤ ਘਾਟ ਵਿੱਚ ਜਾ ਕੇ ਤੀਸਰੇ ਦਿਨ ਬਾਅਦ ਗੁਰੂ ਸਾਹਿਬ ਪ੍ਰਗਟ ਹੋਏ ਔਰ ਉੱਥੋਂ ਮੂਲ ਮੰਤਰ ਦਾ ਜੋ ਧੁਰ ਤੋਂ ਗੁਰੂ ਸਾਹਿਬ ਤੋਂ ਉੱਪਰੋਂ ਪਰਮਾਤਮਾ ਤੋਂ ਮੂਲ ਮੰਤਰ ਦਾ ਜਾਪ ਲੈ ਕੇ ਆ ਕੇ ਸੰਗਤਾਂ ਨੂੰ ਉਪਦੇਸ਼ ਦਿੱਤਾ। ਆਓ ਥੋੜ੍ਹੀ ਦੇਰ ਬਾਅਦ ਆਪਾਂ ਗੁਰਦੁਆਰਾ ਘਾਟ ਸੰਤ ਘਾਟ ਵਿੱਚ ਤਾਂ ਆਪ ਜੀ ਦੇ ਦਰਸ਼ਨ ਕਰਾਉਂਦੇ ਹਾਂ। ਆਓ ਸੰਗਤ ਜੀ, ਹੁਣ ਤੁਹਾਨੂੰ ਵੇਈਂ ਦੇ ਦਰਸ਼ਨ ਕਰਾਈਏ, ਜਿੱਥੇ ਗੁਰੂ ਸਾਹਿਬ ਨੇ ਟੋਭਾ ਲਾ ਕੇ ਤੀਸਰੇ ਦਿਨ ਜਾ ਕੇ ਗੁਰਦੁਆਰਾ ਸੰਗਤ ਘਾਟ ਵਿੱਚ ਪ੍ਰਗਟ ਹੋਏ ਸੀ। ਆਓ ਆਪ ਦਰਸ਼ਨ ਕਰੋ ਵੇਈਂ ਦੇ। ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਆ ਟੋਭਾ ਲਾ ਕੇ ਇਸ ਤੋਂ ਥੋੜ੍ਹੀ ਦੂਰ ਜਾ ਕੇ ਗੁਰਦੁਆਰਾ ਸੰਗਤ ਘਾਟ ਵਿੱਚ ਜਾ ਕੇ ਗੁਰੂ ਸਾਹਿਬ ਪ੍ਰਗਟ ਹੋਏ ਤਿੰਨ ਦਿਨ ਬਾਅਦ। ਔਰ ਇਹ ਸਾਹਮਣੇ ਜੋ ਨਜ਼ਰ ਆ ਰਿਹਾ ਤੁਹਾਨੂੰ ਜਿੰਨਾ ਵੀ ਬਾਗ ਬਗੀਚਾ, ਇੱਥੇ ਸੰਤ ਸੀਚੇ ਵਾਲੇ ਜੀ, ਉਹਨਾਂ ਨੇ ਇਹ ਬੇਰੀ ਦਾ ਬੜਾ ਸੁਧਾਰ ਕੀਤਾ ਔਰ ਇਹ ਸਾਰਾ ਜਿੰਨਾ ਵੀ ਬੇਰੀ ਦੀ ਸਫਾਈ ਹੈ ਉਹਨਾਂ ਦੇ ਅੱਜ ਵੀ ਉਹਨਾਂ ਦੀ ਜ਼ਿੰਮੇਵਾਰੀ ਵਿੱਚ ਹੈ ਔਰ ਬਹੁਤ ਵਧੀਆ ਰਮਣੀਕ ਜਿਹਾ ਇਲਾਕਾ, ਸੋਹਣਾ ਇਲਾਕਾ ਲੱਗ- ਲੱਗਦਾ।
ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਪਹਿਲੇ ਬੇਰ ਸਾਹਿਬ ਜੀ, ਗੁਰਦੁਆਰਾ ਬੇਰ ਸਾਹਿਬ ਦੇ ਦਰਸ਼ਨ ਕਰਾਏ ਸੀ, ਜਿੱਥੇ ਵੇਈਂ ਨਦੀ ਦੇ ਨਦੀ ਘਾਟ 'ਚ ਗੁਰੂ ਨਾਨਕ ਦੇਵ ਜੀ ਅਲੋਪ ਹੋਏ ਸਨ, ਤੇ ਹੁਣ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਅਲੋਪ ਹੋਣ ਤੋਂ ਬਾਅਦ ਇੱਥੇ ਪ੍ਰਗਟ ਹੋਏ ਸੀ। ਇਹ ਗੁਰਦੁਆਰਾ ਸਾਹਿਬ ਹੈ ਸੰਤ ਘਾਟ ਗੁਰਦੁਆਰਾ। ਤੇ ਆਓ ਹੁਣ ਤੁਹਾਨੂੰ ਇਸ ਗੁਰਦੁਆਰੇ ਦੇ ਦਰਸ਼ਨ ਕਰਵਾਈਏ।
ਇਹ ਉਹ ਇਤਿਹਾਸਕ ਗੁਰਦੁਆਰਾ ਹੈ ਜਿੱਥੇ ਗੁਰੂ ਨਾਨਕ ਸਾਹਿਬ ਤਿੰਨ ਦਿਨ ਅਲੋਪ ਹੋਣ ਤੋਂ ਬਾਅਦ ਪ੍ਰਗਟ ਹੋਏ ਸਨ। ਤੇ ਆਓ ਦੇਖੋ ਹੁਣੇ ਗੁਰਦੁਆਰੇ ਦੇ ਅੰਦਰ ਦਾ ਨਜ਼ਾਰਾ।
ਸਾਧ ਸੰਗਤ ਜੀ, ਇਹ ਬੇਈਂ ਦੀ ਉਹ ਜਗ੍ਹਾ ਹੈ ਜਿੱਥੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਤਿੰਨ ਦਿਨਾਂ ਬਾਅਦ ਬੇਰ ਸਾਹਿਬ ਤੋਂ ਚੁੱਭੀ ਲਗਾਈ ਸੀ ਔਰ ਇਸ ਜਗ੍ਹਾ ਤੇ ਪ੍ਰਗਟ ਹੋਏ ਔਰ ਇਸ ਜਗ੍ਹਾ ਤੇ ਪ੍ਰਗਟ ਹੋ ਕੇ ਧੁਰ ਤੋਂ ਬਾਣੀ ਲੈ ਕੇ ਆਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਮੂਲ ਮੰਤਰ ਦਾ ਪ੍ਰਸ਼ਾਦ ਲੈ ਕੇ ਆਏ ਸੀ। ਔਰ ਅੱਗੇ ਜਾ ਕੇ ਆ ਲਾਗੇ ਗੁਰਦੁਆਰਾ ਸੁਸ਼ੋਭਿਤ ਹੈ, ਜਿੱਥੇ ਜਾ ਕੇ ਗੁਰੂ ਸਾਹਿਬ ਜੀ ਨੇ ਸਾਰਿਆਂ ਨੂੰ ਉਪਦੇਸ਼ ਦਿੱਤਾ। ਆਓ ਦਰਸ਼ਨ ਕਰੋ। ਹਾਂਜੀ, ਇਹ ਹਾਂ ਹਾਂਜੀ ਇਹ ਉਹ ਜਗ੍ਹਾ ਹੈ, ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਸਾਹਿਬ ਜੀ ਬਾਹਰ ਪ੍ਰਗਟ ਹੋਏ ਸੀ। ਆਓ ਦਰਸ਼ਨ ਕਰੋ ਜੀ। ਵਾਹਿ। ਆਓ ਸੰਗਤ ਜੀ, ਆਪ ਜੀ ਨੂੰ ਹੁਣ ਗੁਰਦੁਆਰਾ ਹੱਟ ਸਾਹਿਬ ਦਿਖਾਵਾਂ ਦਿਖਾਈਏ, ਜਿੱਥੇ ਗੁਰੂ ਨਾਨਕ ਸਾਹਿਬ ਜੀ ਤੇਰਾਂ ਤੇਰਾਂ ਤੋਲਦੇ ਰਹੇ ਔਰ ਉਸ ਵਕਤ ਦੇ ਵੱਟੇ ਵੀ ਪਏ ਹੈ। ਆਓ ਅੰਦਰ ਜਾ ਕੇ ਆਪਕੋ ਦਰਸ਼ਨ ਕਰਾਈਏ। ਲਓ ਸੰਗਤ ਜੀ, ਦਰਸ਼ਨ ਕਰੋ ਉਹਨਾਂ ਵੱਟਿਆਂ ਦਾ ਜਿਨ੍ਹਾਂ ਨਾਲ ਗੁਰੂ ਨਾਨਕ ਦੇਵ ਜੀ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਤੇਰਾਂ ਤੇਰਾਂ ਤੋਲਦੇ ਰਹੇ। ਇਹ ਸੀ।
ਇਸ ਸਥਾਨ ਤੋਂ ਹੀ ਗੁਰੂ ਨਾਨਕ ਦੇਵ ਜੀ ਦੀ ਸ਼ਾਦੀ ਹੋਈ ਸੀ ਅਤੇ ਇਸੇ ਸਥਾਨ 'ਤੇ ਗੁਰੂ ਨਾਨਕ ਦੇਵ ਜੀ ਹੱਟ ਕਰਿਆ ਕਰਦੇ ਸਨ ਅਤੇ ਤੇਰਾਂ ਤੇਰਾਂ ਤੋਲਦੇ ਸਨ। ਇਸ ਸਥਾਨ ਤੋਂ ਹੀ ਗੁਰੂ ਨਾਨਕ ਦੇਵ ਜੀ ਰੋਜ਼ਾਨਾ ਵੇਈਂ ਨਦੀ 'ਤੇ ਇਸ਼ਨਾਨ ਕਰਿਆ ਕਰਦੇ ਸਨ ਅਤੇ ਤਪ ਕਰਿਆ ਕਰਦੇ ਸਨ।
ਸੰਗਤ ਜੀ, ਇਹ ਹੈ ਬੇਬੇ ਨਾਨਕੀ ਦਾ ਘਰ ਔਰ ਇਸ ਘਰ ਵਿੱਚ ਹੀ ਆ ਕੇ ਬੇਬੇ ਨਾਨਕੀ ਦੇ ਕੋਲ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਠਹਿਰੇ ਸੀ ਔਰ ਇੱਥੇ ਰਹਿ ਕੇ ਗੁਰੂ ਨਾਨਕ ਦੇਵ ਜੀ ਨੇ ਮੋਦੀ ਖਾਨੇ ਦੀ ਨੌਕਰੀ ਕੀਤੀ ਹੈ। ਆਓ ਦਰਸ਼ਨ ਕਰੀਏ ਅੰਦਰ ਦਰਬਾਰ ਸਾਹਿਬ ਦੇ।
ਸੋ ਸਾਧ ਸੰਗਤ ਜੀਓ, ਇਹ ਘਰ ਬੇਬੇ ਨਾਨਕੀ ਜੀ, ਜੋ ਕਿ ਗੁਰੂ ਨਾਨਕ ਦੇਵ ਜੀ ਦੀ ਵੱਡੀ ਭੈਣ ਸੀ, ਆਪਣੇ ਪਤੀ ਜੈ ਰਾਮ ਜੀ ਦੇ ਨਾਲ ਇੱਥੇ ਰਹਿੰਦੇ ਸਨ। ਅਤੇ ਇਹ ਉਹ ਖੂਹੀ ਹੈ ਜਿੱਥੇ ਬੇਬੇ ਨਾਨਕੀ ਜੀ ਆਪਣੇ ਘਰ ਦੇ ਕੰਮਾਂ ਲਈ ਜਲ ਵਰਤਿਆ ਕਰਦੇ ਸਨ ਅਤੇ ਇਸ ਜਲ ਤੋਂ ਹੀ ਉਹ ਆਪਣੇ ਘਰ ਦਾ ਪ੍ਰਸ਼ਾਦ ਤਿਆਰ ਕਰਦੇ ਸਨ। ਅਤੇ ਜਦੋਂ ਗੁਰੂ ਨਾਨਕ ਦੇਵ ਜੀ ਉਦਾਸੀਆਂ 'ਤੇ ਗਏ ਅਤੇ ਉਸ ਤੋਂ ਬਾਅਦ ਬੇਬੇ ਨਾਨਕੀ ਜੀ ਨੇ ਆਪਣੇ ਹੱਥਾਂ ਨਾਲ ਇਸ ਜਲ ਤੋਂ ਪ੍ਰਸ਼ਾਦ ਤਿਆਰ ਕਰਕੇ ਗੁਰੂ ਨਾਨਕ ਜੀ ਦੀ ਜੀ ਨੂੰ ਪ੍ਰਸ਼ਾਦ ਛਕਾਇਆ ਸੀ। ਅਤੇ ਇਸ ਖੂਹੀ ਦਾ ਪਾਣੀ ਅੱਜ ਵੀ ਆਉਂਦਾ ਹੈ, ਜਿਸ ਨੂੰ ਤੁਸੀਂ ਦੇਖ ਸਕਦੇ ਹੋ।
ਸੋ ਸਾਧ ਸੰਗਤ ਜੀਓ, ਇਹ ਹੈ ਬੇਬੇ ਨਾਨਕੀ ਜੀ ਦੇ ਘਰ ਦੇ ਬਾਹਰਲੇ ਹਿੱਸੇ ਦਾ ਨਜ਼ਾਰਾ। ਤੁਸੀਂ ਦੇਖ ਸਕਦੇ ਹੋ ਕਿ ਇਸ ਦੀ ਅੱਜ ਵੀ ਪੂਰੀ ਤਰ੍ਹਾਂ ਸਾਂਭ ਸਾਂਭ ਸੰਭਾਲ ਕੀਤੀ ਗਈ ਹੈ ਤੇ ਇਹ ਬਾਹਰ ਦਰਸ਼ਨੀ ਦਰਵਾਜ਼ਾ ਹੈ ਤੇ ਜਿਹਨੂੰ ਤੁਸੀਂ ਦੇਖ ਸਕਦੇ ਹੋ।
ਇਹ ਜੋ ਗੁਰਦੁਆਰਾ ਸਾਹਿਬ ਹੈ, ਇੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੋ ਸੁਪੁੱਤਰਾਂ ਨੇ ਜਨਮ ਲਿਆ ਹੈ, ਬਾਬਾ ਲਖਮੀ ਚੰਦ ਤੇ ਬਾਬਾ ਸ੍ਰੀ ਚੰਦ ਜੀ। ਔਰ ਆਓ ਆਪ ਨੂੰ ਅੰਦਰ ਜਾ ਕੇ ਇੱਥੇ ਦਰਸ਼ਨ ਕਰਾਈਏ। ਇਹ ਹੈ ਜੀ ਗੁਰਦੁਆਰਾ, ਜਿਸ ਜਗ੍ਹਾ ਦੇ ਵਿੱਚ ਹੈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੋ ਸੁਪੁੱਤਰਾਂ ਨੇ ਜਨਮ ਲਿਆ, ਬਾਬਾ ਲਖਮੀ ਚੰਦ ਤੇ ਬਾਬਾ ਸ੍ਰੀ ਚੰਦ ਜੀ। ਮਾਤਾ ਸੁਲੱਖਣੀ ਦੀ ਕੁੱਖੋਂ ਜਨਮ ਲਿਆ। ਆਓ ਉਹ ਜਗ੍ਹਾ ਦੇਖੀਏ।
ਸੋ ਆਓ ਇਸ ਘਰ ਦੇ ਤੁਹਾਨੂੰ ਅਸੀਂ ਹੁਣ ਦਰਸ਼ਨ ਕਰਵਾਈਏ। ਤੁਸੀਂ ਵੀ ਸਾਡੇ ਨਾਲ ਇਸ ਘਰ ਦੇ ਦਰਸ਼ਨ ਕਰੋ।
ਪਵਿੱਤਰ ਅਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਘਰ ਹੈ। ਇੱਥੇ ਹੀ ਗੁਰੂ ਨਾਨਕ ਦੇਵ ਜੀ ਨੇ ਭਾਈਆ ਜੈ ਰਾਮ ਜੀ ਅਤੇ ਬੇਬੇ ਨਾਨਕੀ ਜੀ ਦੀ ਬੇਨਤੀ ਤੇ ਸਭ ਤੋਂ ਪਹਿਲੇ ਇਸ ਸਥਾਨ ਤੇ ਆਪਣੇ ਪਵਿੱਤਰ ਚਰਨ ਪਾਏ ਸਨ ਅਤੇ ਮਾਤਾ ਸੁਲੱਖਣੀ ਜੀ ਸਮੇਤ ਆਪਣੀ ਰਿਹਾਇਸ਼ ਰੱਖੀ। ਇਸ ਸਥਾਨ ਤੇ ਹੀ ਉਹਨਾਂ ਦੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਨੇ ਅਵਤਾਰ ਧਾਰਿਆ ਤੇ ਇੱਥੇ ਹੀ ਬੇਬੇ ਨਾਨਕੀ ਜੀ ਤੋਂ ਤਿਆਰ ਕੀਤਾ ਹੋਇਆ ਲੰਗਰ ਛਕਦੇ ਸਨ। ਉਹ ਯਾਦਗਾਰ ਖੂਹੀ ਅੱਜ ਵੀ ਮੌਜੂਦ ਹੈ, ਜਿਸ ਦਾ ਜਲ ਗੁਰੂ ਜੀ ਦੇ ਲੰਗਰ ਵਿੱਚ ਵਰਤਿਆ ਜਾਂਦਾ ਸੀ। ਆਓ ਹੁਣ ਤੁਹਾਨੂੰ ਉਹ ਘਰ ਦੇ ਦਰਸ਼ਨ ਕਰਵਾਈਏ।
ਇਹ ਪੁਰਾਤਨ ਘਰ ਦਾ ਹੀ ਇਮਾਰਤ ਹੈ ਜਿੱਥੇ ਸ੍ਰੀ ਚੰਦ ਬਾਬਾ ਲਖਮੀ ਚੰਦ ਨੇ ਜਨਮ ਲਿਆ ਔਰ ਇਹਨੂੰ ਸੰਭਾਲ ਕੇ ਰੱਖਿਆ ਹੋਇਆ ਹੈ ਸੰਗਤਾਂ ਦੇ ਦਰਸ਼ਨ ਵਾਸਤੇ। ਆਓ ਦਰਸ਼ਨ ਕਰੋ ਜੀ।
ਸਾਧ ਸੰਗਤ ਜੀਓ, ਹੁਣ ਅਸੀਂ ਦਰਸ਼ਨ ਕਰਨ ਆਏ ਹਾਂ ਗੁਰਦੁਆਰਾ ਸ੍ਰੀ ਕੋਠੜੀ ਸਾਹਿਬ ਤੇ ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਮੋਦੀ ਦੇ ਲੋਧੀ ਖਾਨੇ ਵਿੱਚ ਨੌਕਰੀ ਕਰਿਆ ਕਰਦੇ ਸਨ ਤੇ ਨੌਕਰੀ ਕਰਦੇ ਸਮੇਂ ਗੁਰੂ ਨਾਨਕ ਦੇਵ ਜੀ ਦੇ ਨਾਲ ਕੁਛ ਈਰਖਾਲੂ ਲੋਕ ਜੋ ਕਿ ਉਹਨਾਂ ਤੋਂ ਈਰਖਾ ਕਰਦੇ ਸਨ, ਉਹਨਾਂ ਨੇ ਨਵਾਬ ਮੋਦੀ ਖ ਮੋਦੀ ਨੂੰ ਇਸ ਦੀ ਸ਼ਿਕਾਇਤ ਕੀਤੀ ਕਿ ਗੁਰੂ ਨਾਨਕ ਦੇਵ ਜੀ ਤੇਰਾਂ ਤੇਰਾਂ ਤੋਲ ਰਹੇ ਅਤੇ ਵੱਧ ਕੇ ਗਰੀਬ ਲੋਕਾਂ ਨੂੰ ਵੱਧ ਤੋਲ ਕੇ ਦੇ ਰਹੇ ਹੈ, ਤੇ ਜਿਸ ਦੀ ਜਿਸ ਕਰਕੇ ਗੁਰੂ ਨਾਨਕ ਦੇਵ ਜੀ ਨੂੰ ਫਿਰ ਕੋਠੜੀ ਵਿੱਚ ਬੁਲਾਇਆ ਗਿਆ ਅੰਦਰ। ਤੇ ਜਦੋਂ ਕੋਠੜੀ ਦੇ ਵਿੱਚ ਹਿਸਾਬ ਕੀਤਾ ਗਿਆ ਤੇ ਹਿਸਾਬ ਕੀ ਹਿਸਾਬ ਘਾਟੇ ਦੀ ਥਾਂ ਵਾਧਾ ਨਿਕਲਿਆ, ਸੱਤ ਸੌ ਸੱਠ ਰੁਪਏ ਵੱਧ ਨਿਕਲੇ, ਤੇ ਜਿਸ ਤੋਂ ਨਵਾਬ ਬਹੁਤ ਖੁਸ਼ ਹੋਇਆ। ਤੇ ਆਓ ਹੁਣ ਇਸ ਗੁਰਦੁਆਰੇ ਦੇ ਦਰਸ਼ਨ ਕਰੋ ਜੀ।
ਹੁਣ ਅਸੀਂ ਉਸ ਜਗ੍ਹਾ ਤੇ ਆਏ ਹਾਂ ਜਿੱਥੇ ਸੰਤ ਸੀਚੇਵਾਲ ਜੀ ਦਾ ਡੇਰਾ ਹੈ ਤੇ ਉਹਨਾਂ ਨੇ ਇਸ ਜਗ੍ਹਾ ਤੇ ਅ, ਇਸ ਨਦੀ ਦੀ ਬਹੁਤ ਸਾਂਭ ਸੰਭਾਲ ਕੀਤੀ ਹੈ। ਇਹ ਕਾਲੀ ਵੇਈ ਨਦੀ ਹੈ। ਦੇਖੋ, ਤੁਸੀਂ ਕਾਲੀ ਵੇਈ ਨਦੀ ਦਾ ਨਜ਼ਾਰਾ ਦੇਖ ਸਕਦੇ ਹੋ ਤੇ ਇੱਥੇ ਹੀ ਉਹਨਾਂ ਨੇ ਇੱਕ ਪੁਰਾਣੇ ਸਮੇਂ ਆਪਣੇ ਪੁਰਾਣੇ ਸੱਭਿਆਚਾਰ ਨੂੰ ਬਚਾਉਂਦੇ ਹੋਏ ਜਾਂ ਆਪਣੇ ਅ, ਪੁਰਾਣੇ ਸੱਭਿਆਚਾਰ ਦੀ ਇੱਕ ਝਲਕ ਜਿਹੜੀ ਤੁਸੀਂ ਦੇਖ ਸਕਦੇ ਹੋ, ਇਹ ਹੈ ਹਲਟ, ਕਿ ਪੁਰਾਣੇ ਸਮੇਂ ਦੇ ਵਿੱਚ ਖੂਹ ਦੇ ਵਿੱਚੋਂ ਪਾਣੀ ਕੱਢਣ ਲਈ ਇਹ ਹਲਟ ਲਗਾਈ ਜਾਂਦੀ ਸੀਗੀ। ਤੇ ਇਹ ਹੈ ਖੂਹ ਦੀਆਂ ਟਿੰਡਾਂ, ਇਹਨੂੰ ਤੁਸੀਂ ਦੇਖ ਸਕਦੇ ਹੋ, ਇਹਨਾਂ ਟਿੰਡਾਂ ਦੇ ਵਿੱਚੋਂ ਕਿੱਦਾਂ ਪਾਣੀ ਦਾ ਫਲੋ ਨਿਕਲ ਰਿਹਾ ਵਾ। ਇਹ ਦੇਖੋ ਤੁਸੀਂ, ਅੱਜ ਵੀ ਉਹ ਅ, ਜਿਹੜੀਆਂ ਟਿੰਡਾਂ ਅੱਜ ਵੀ ਇਹ ਮਤਲਬ ਪ੍ਰੋਪਰ ਕੰਮ ਕਰ ਰਿਹਾ ਹੈ, ਪਾਣੀ ਇਹਨਾਂ ਦੇ ਵਿੱਚੋਂ ਨਿਕਲ ਰਿਹਾ ਨੈਚੁਰਲ ਤਰੀਕੇ ਦੇ ਨਾਲ।
ਆਹ ਹਾਲ।
ਤੇ ਇੱਧਰ ਦੇਖੋ, ਇਹ ਬੱਚੇ ਨਜ਼ਾਰੇ ਲੈ ਰਹੇ ਹੈ, ਤੁਸੀਂ ਦੇਖ ਸਕਦੇ ਹੋ ਕਿੱਦਾਂ ਇੰਜੋਏ ਕਰ ਰਹੇ ਹੈ। ਤੇ ਇਹ ਹਲ ਹੈ ਪੁਰਾਣੇ ਸਮੇਂ ਦੇ ਵਿੱਚ, ਇਹਨਾਂ ਬਾਰੇ ਤੁਹਾਨੂੰ ਪਤਾ ਹੀ ਹੋਏਗਾ ਕਿ ਇਹਦੇ ਨਾਲ ਖੇਤੀ ਖੇਤੀਬਾੜੀ ਦਾ ਕੰਮ ਕੀਤਾ ਜਾਂਦਾ ਤੇ ਇਹ ਮਿੱਟੀ ਦੇ ਭਾਂਡੇ ਹੈ।
ਮਿੱਟੀ ਦੇ ਭਾਂਡੇ।
ਤੇ ਇਹ ਬਹੁਤ ਹੀ ਇੱਕ ਅ, ਵਧੀਆ ਉਪਰਾਲਾ ਹੈ ਜਿਹਦੇ ਨਾਲ ਇਹ ਸਾਡੇ ਸੱਭਿਆਚਾਰ ਦੀ ਬਹੁਤ ਅੱਛੀ ਝਲਕ ਜਿਹੜੀ ਹੈ ਸਾਨੂੰ ਦੇਖ ਅ, ਦੇਖਣ ਨੂੰ ਮਿਲੇਗੀ ਇੱਥੇ। ਕਾਲੀ ਵੇਈ ਦੇ ਨਦੀ ਦੇ ਕਿਨਾਰੇ ਹੀ ਅ, ਬਾਬਾ ਅ, ਸੰਤ ਸੀਚੇਵਾਲ ਅ, ਸਾਹਿਬ ਵੱਲੋਂ ਜੋ ਬਣਾਇਆ ਗਿਆ ਗੁਰਦੁਆਰਾ, ਜਿਸ ਜੋ ਕਿ ਬਹੁਤ ਹੀ ਖੂਬਸੂਰਤ ਹੈ ਤੇ ਇੱਥੇ ਤੁਹਾਨੂੰ ਕੁਦਰਤੀ ਨਜ਼ਾਰੇ ਵੀ ਦੇਖਣ ਨੂੰ ਮਿਲੇਗਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਫੁੱਲ ਜਿਹੜੇ ਖਿੜੇ ਹੋਏ।
ਜੀ ਸੁਲਤਾਨਪੁਰ ਦੀ ਪਵਿੱਤਰ ਧਰਤੀ ਦਾ ਇੱਕ ਧਾਰਮਿਕ ਸਥਾਨਾਂ ਦੀ ਯਾਤਰਾ। ਸੋ ਮਿਲਦੇ ਹਾਂ ਹੁਣ ਜੀ ਅਗਲੇ ਨਵੇਂ ਸ਼ਹਿਰ ਦੇ ਵਿੱਚ, ਗੁਰਧਾਮਾਂ ਦੇ ਦਰਸ਼ਨ ਕਰਾਂਗੇ ਤੇ ਮਿਲਦੇ ਹਾਂ ਜੀ ਹੁਣ ਨਵੀਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਲਾਈਕ ਤੇ ਸ਼ੇਅਰ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।